ਨਾਮ ਹੈ ਜੀ?
ਹਿੰਮਤ ਸਿੰਘ।
ਕੀ ਗੱਲ ਹੋਈ ਹੈ ਜੀ?
ਇਹ ਅਸੀਂ ਜੀਰੀ ਲਾ ਵਾਹਨ ਤਿਆਰ ਕਰ ਰਹੇ ਸੀ ਉਰੇ ਆਪਣਾ। ਇਹ ਦੋ ਈ ਰਿਕਸ਼ਾ ਸੀ ਆਪਣੇ, ਪਟਿਆਲੇ ਕਨੀ ਤੋਂ ਆ ਰਹੇ ਸੀ, ਪ੍ਰਵਾਸੀ ਸੀ, ਉੱਤਰਾਖੰਡ ਤੋਂ ਆਏ ਹੋਏ ਸੀ। ਇਹ ਪਿੱਛੇ ਆ ਸਵਿਫਟ ਆ ਰਹੀ ਸੀ, ਬੈਕ ਤੋਂ ਹਿੱਟ ਕਰਿਆ ਤੇ ਉਹ ਟੈਂਪੂ ਪਿੱਛੇ ਆ ਸਵਿਫਟ ਈ ਰਿਕਸ਼ਾ ਦੋ ਚਾਰ ਲੋਟਨੀਆਂ ਖਾ ਗਿਆ। ਫਿਰ ਉਹਦੇ ਵਿੱਚੋਂ ਜਦ ਕੱਢੀਆਂ, ਅਸੀਂ ਭੱਜ ਕੇ ਆਏ, ਦੋ ਤਾਂ ਕਾਫੀ ਸੀਰੀਅਸ ਨੇ ਉਹਦੇ ਵਿੱਚੋਂ, ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਕਿ ਉਹ ਬਚ ਸਕਣ। ਹਾਂ।
ਤੇ ਕਿੰਨੇ ਕ ਬੰਦੇ ਸੀ ਰਿਕਸ਼ਾ ਦੇ ਵਿੱਚ?
ਦੋ ਹੀ ਰਿਕਸ਼ਾ ਸੀ, ਇੱਕ ਇੱਕ ਰਿਕਸ਼ਾ ਦੇ ਵਿੱਚ ਮੈਨੂੰ ਪੰਜ ਛੇ ਜਣੇ ਹੈਗੇ ਸੀ ਜੀ, ਇੱਕ ਅੱਗੇ ਸੀ, ਇੱਕ ਪਿੱਛੇ ਸੀ ਜੀ।
ਇਹ ਸਵਿਫਟ ਦੇ ਵਿੱਚ ਕਿੰਨੇ ਕ ਜਾਣੇ ਸੀ?
ਸਵਿਫਟ ਇਕੱਲਾ ਮੁੰਡਾ ਸੀ ਜੀ।
ਪਤਾ ਲੱਗਿਆ ਕੋਈ ਸਵਿਫਟ ਵਾਲਾ ਕਿੱਥੇ ਦਾ ਕੋਈ?
ਮੁੰਡਾ ਹੁਣ ਚੌਂਕੀ ਵਾਲੇ ਲੈ ਗਏ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ। ਮੁੰਡੇ ਦੇ ਕੋਈ ਸੱਟ ਫੇਟ ਕੁਛ ਨਹੀਂ ਲੱਗੀ ਮੁੰਡੇ ਦੇ।
ਹਾਂ, ਜਿਹੜੇ ਟੈਂਪੂ ਦੋ ਸੀ ਜੀ, ਇੱਕ ਦੇ ਫੱਟੜ ਹੋਏ ਨੇ?
ਹਾਂ, ਇੱਕ ਇੱਕ ਹਾਂ, ਇੱਕ ਫੱਟੜ ਹੋਇਆ। ਹਾਂ, ਗੱਡੀ ਨੇ ਕੋਈ ਬ੍ਰੇਕ ਨਹੀਂ ਮਾਰੀ ਸਮਕਾ ਟੈਂਪੂ ਦੋ ਚਾਰ ਲੋਟੀਆਂ ਖਾਇਆ, ਉਹਦੇ ਬਾਅਦ ਡੈੱਡ ਬੋਡੀਆਂ, ਇੱਕ ਵਿਚਾਰਾ ਔਨ the spot ਤੇ ਪੂਰੇ ਹੋ ਗਏ। ਉਹ ਤੋਂ ਬਾਅਦ ਟੂਲ ਪਲਾਜ਼ੇ ਦੀ ਗੱਡੀ ਆਈ, ਫਿਰ ਉਹਨਾਂ ਨੇ ਅਸੀਂ ਉਹ ਲੱਦਿਆ, ਫਿਰ ਉਹ ਭੇਜਿਆ ਹਸਪੀਟਲ।
ਇਹ ਵੀ ਸਵਿਫਟ ਵਗੈਰਾ ਦਾ ਕੋਈ ਲੱਗਾ ਵੀ ਨਸ਼ਾ ਨੁਸ਼ਾ ਵਗੈਰਾ ਤਾਂ ਨਹੀਂ ਕਰਿਆ ਹੋਇਆ ਜੀ ਕੋਈ ਅੰਦਾਜ਼ਾ ਕੋਈ?
ਸਾਨੂੰ ਤਾਂ ਦੇਖਿਆ ਨਹੀਂ ਜੀ ਮੁੰਡਾ, ਸਾਡੇ ਉਹਨਾਂ ਦਾ ਲੈ ਗਏ ਸੀ ਪੁਲਿਸ ਵਾਲੇ।
ਹਾਂਜੀ, ਕੀ ਨਾਮ ਹੈ ਜੀ?
ਐਲਐਸਸੀ ਕਰਮਜੀਤ ਕੌਰ, ਨੰਬਰ ਛੱਬੀ, ਚੌਂਕੀ ਕਾਲਾਝਾੜ।
ਮੈਡਮ, ਕੀ ਗੱਲ ਹੋਈ ਸੀ?
ਆਪਣੇ ਨੈਸ਼ਨਲ ਹਾਈਵੇ ਤੇ ਐਕਸੀਡੈਂਟ ਹੋ ਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਸਾਰੀ ਟੀਮ ਮੌਕੇ ਤੇ ਪਹੁੰਚ ਗਈ ਤੇ ਮੌਕੇ ਤੇ ਜਾ ਕੇ ਜੋ ਦੇਖਿਆ, ਐਕਸੀਡੈਂਟ ਸੀਰੀਅਸ ਸੀਗਾ ਤੇ ਨਾਲ ਦੀ ਨਾਲ ਇੱਕ ਸੌ ਅੱਠ ਐਂਬੂਲੈਂਸ ਬੁਲਾਈ, ਉਹਨਾਂ ਨੂੰ ਫਸਟ ਏਡ ਦੇ ਕੇ ਨਾਲ ਦੀ ਨਾਲ ਐਸਐਸਐਫ ਨੂੰ ਵੀ ਫੋਨ ਕੀਤਾ ਸੀਗਾ। ਡੈੱਡ ਬੋਡੀ ਉਹਦੇ 'ਚ ਰਖਾਤੀ ਸੀ ਤੇ ਇੱਕ ਸੌ ਅੱਠ ਐਂਬੂਲੈਂਸ ਸੀ ਜਿਹੜੀ, ਉਹ 'ਚ ਜਿੰਨੇ ਜ਼ਖਮੀ ਸੀਗੇ ਸਾਰੇ ਰਜਿੰਦਰਾ ਹਸਪੀਟਲ ਆਪਾਂ ਨੇ ਪਹੁੰਚਦੇ ਕਰਤੇ ਸੀਗੇ।
ਅ, ਮੈਡਮ, ਗੱਲ ਕਰੀ ਤੇ ਜਾ ਕਿੱਧਰ ਨੂੰ ਰਹੇ ਸੀ ਕੋਈ ਗੱਡੀ?
ਜਾਂ ਪਟਿਆਲੇ ਤੋਂ ਭਵਾਨੀਗੜ੍ਹ ਸਾਈਡ ਸੀ ਦੋਨੋਂ ਹੀ, ਸਵਿਫਟ ਕਾਰ ਵੀ ਤੇ ਥ੍ਰੀ ਵੀਲਰ ਵੀ।
ਅ, ਕਾਰ ਦੇ ਵਿੱਚ ਕਿੰਨੇ ਕੁ ਬੰਦੇ ਸੀਗੇ ਜੀ?
ਕਾਰ ਦੇ ਵਿੱਚ ਸਿੰਗਲ ਪਰਸਨ ਸੀ।
ਅ, ਜਿਹੜਾ ਟੈਂਪੂ ਸੀ ਉਹਦੇ ਵਿੱਚ ਕੋਈ?
ਟੈਂਪੂ ਦੇ ਵਿੱਚ ਦੋ ਆਟੋ ਸੀਗੇ, ਇੱਕ ਦਾ ਐਕਸੀਡੈਂਟ ਨਹੀਂ ਹੋਇਆ। ਅ, ਮਤਲਬ ਟੋਟਲ ਗਿਆਰਾਂ ਸਵਾਰੀਆਂ ਸੀਗੀਆਂ, ਜਿਹਦਾ ਐਕਸੀਡੈਂਟ ਹੋਇਆ ਉਹਦੇ ਵਿੱਚ ਪੰਜ ਸਵਾਰੀਆਂ ਸੀ।
ਬਾਕੀ ਜਾਂਚ ਦੇ ਅਧੀਨ ਹੈ?
ਬਾਕੀ ਜਾਂਚ ਦੇ ਅਧੀਨ ਨੇ ਜੀ। ਇੰਚਾਰਜ ਸਾਹਿਬ ਨਾਲ ਗਏ ਹੋਏ ਆ, ਉਹਦੇ ਰਿਗਾਰਡਿੰਗ ਗਏ।